ਉਹ ਜਾਈ ਮਾੜਾ ਜਿਹਾ।
ਆਇਆ ਕਿਆ ਨਾਂ ਤੇਰਾ ਓਏ? ਉਰੇ ਖੜ ਜਾ ਬਸ। ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਆਪਣੇ ਪਿੰਡ ਖੜਾ ਫਤਿਹਪੁਰ ਬੇਟ। ਸਾਡੇ ਕੋਲੇ ਪਿੰਡ ਦੇ ਵੀਰ ਨੇ, ਫੌਜੀ ਵੀਰ ਨੇ, ਸੂਬੇਦਾਰ ਸਾਹਿਬ ਨੇ ਇੱਕ ਸੌ ਇਕੱਤੀ ਇਹ ਬੀਜ ਲਾਇਆ ਸੀਗਾ, ਜੋ ਭਗਵੰਤ ਮਾਨ ਜੀ ਨੇ ਅਹ, ਪਾਸ ਕੀਤਾ ਸੀਗਾ। ਕਿਸਾਨਾਂ ਨੂੰ ਕਿਹਾ ਸੀਗਾ ਵੀ ਇਹ ਬੀਜ ਲਾਇਓ, ਹਨਾ, ਵੀ ਪੂਛਾ ਨਹੀਂ ਜੀ ਲਾਉਣੀ। ਸੋ ਇਹ ਸਾਡੇ ਫੌਜੀ ਵੀਰ ਨੇ, ਰਿਟਾਇਰ ਨੇ, ਸੂਬੇਦਾਰ ਨੇ ਫੌਜ ਚੋਂ, ਤੇ ਚਾਰ ਕਿੱਲੇ ਲਾਏ ਸੀਗੇ। ਚਾਰ ਕਿੱਲਿਆਂ ਵਿੱਚੋਂ ਤੁਸੀਂ ਦੇਖ ਲਓ, ਇਹ ਦੁਬਾਰਾ ਵਾਹੁਣੇ ਪਏ ਆ ਅੱਜ। ਚਾਰ ਪੰਜਾਹ ਹਜ਼ਾਰ ਰੁਪਇਆ ਠੇਕਾ ਸੀਗਾ, ਪੰਜਾਹ ਹਜ਼ਾਰ ਰੁਪਇਆ ਠੇਕਾ ਸੀਗਾ, ਹਨਾ, ਠੀਕ ਹੈ। ਤੇ ਇਹ ਜੀਰੀ ਇੰਜਣ ਤੇ ਪਲਦੀ ਸੀਗੀ, ਪੰਜਾਹ ਹਜ਼ਾਰ ਰੁਪਏ ਠੇਕਾ, ਇੰਜਣ ਤੇ ਪਲਦੀ ਸੀਗੀ। ਡੇਢ ਲੱਖ ਰੁਪਇਆ ਉੱਪਰ ਖਰਚਾ ਆ ਗਿਆ, ਹੁਣ ਡੇਢ ਲੱਖ ਰੁਪਇਆ ਹੋਰ ਆ ਜਾਣਾ। ਪੰਜ ਲੱਖ ਰੁਪਏ ਜੇ ਚਾਰ ਕਿੱਲੇ ਪੈ ਗਏ ਤੇ ਗਾਹਾਂ ਸਾਨੂੰ ਪਤਾ ਨਹੀਂ। ਜੋ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਬੀਜ ਸੀਗਾ, ਉਹ ਲਾਇਆ ਸੀਗਾ ਫੌਜੀ ਨੇ। ਮੈਂ ਆਪਦੇ ਬਾਰਾਂ ਕਿੱਲੇ ਮੈਂ ਪੂਛਾ ਲਾਈ ਹੈ, ਮੈਂ ਸਰਕਾਰ ਦੀ ਨਹੀਂ ਮੰਨੀ ਹੈਗੀ, ਬਿਲਕੁਲ ਠੀਕ ਖੜੀ ਐ, ਐਨ ਵੇਚਾਂਗੇ ਵੀ, ਹਨਾ। ਸੋ ਇਸ ਵੀਰ ਨੇ ਭਗਵੰਤ ਮਾਨ ਜੀ ਦੀ ਮੰਨੀ ਸੀਗੀ, ਪੰਜਾਬ ਸਰਕਾਰ ਦੀ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਇੱਕ ਤਾਂ ਹੈ ਇਹ ਫੌਜੀ ਵੀਰ, ਇੱਕ ਹੈ ਕਿਸਾਨ। ਹੁਣ ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਭਾਈ ਜੋ ਇਹ ਖਰਚਾ ਹੋਇਆ ਜਿੰਨਾ ਇਹਦਾ, ਕੁਛ ਨਾ ਕੁਛ ਇਹਨੂੰ ਵੀਰ ਨੂੰ ਜ਼ਰੂਰ ਮੁਆਵਜ਼ਾ ਦਿੱਤਾ ਜਾਵੇ। ਫੌਜੀ ਸਾਹਿਬ ਆਇਓ, ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਦੇਖੋ, ਮਿਹਨਤੀ ਬੰਦਾ ਹੈ ਔਰ ਸਰਕਾਰ ਦੀ ਇਹਨੇ ਮੰਨ ਕੇ ਬੀਜ ਲਾਇਆ ਹੈ, ਇਹ ਡੁੱਬਿਆ ਤਾਂ ਹੈ। ਜੇ ਆਪਣੀ ਮਰਜ਼ੀ ਕਰਦੇ, ਪੂਛਾ ਲਾਉਂਦੇ ਤਾਂ ਅਸੀਂ ਡੁੱਬਦੇ ਨਾ। ਸਾ ਤੁਸੀਂ ਦੱਸਿਓ ਜੀ, ਕਿੰਨੇ ਕਿੱਲੇ, ਕਿੰਨੇ ਉਹ ਠੇਕੇ ਵੱਲ ਲੱਤੇ ਪਿਆ?
ਤੇ ਚਾਰ ਕਿੱਲੇ ਆ ਜੀ, ਇੰਜਣ ਵਾਲੀ ਜ਼ਮੀਨ ਆ ਜੀ। ਚੌਦਾਂ ਸੋਲਾਂ ਲੀਟਰ ਤੇਲ ਡੇਲੀ ਦਾ ਲੱਗਦਾ ਜੀ ਇੱਕ ਪਾਣੀ ਨੂੰ। ਬਾਕੀ ਪੰਤਾਲੀ ਹਜ਼ਾਰ ਦੇ ਭਾਅ ਨੂੰ ਠੇਕੇ ਪਰ ਆ ਜੀ। ਸਿਕਿਉਰਿਟੀ ਭਰਾਈ ਹੋਈ ਜੀ ਮੋਟਰ ਦੀ। ਇੱਥੇ ਸਾਡਾ ਏਰੀਆ ਕਹਿੰਦੇ ਦ- ਪਤਾ ਨਹੀਂ ਕਿਹੜਾ ਏਰੀਆ ਇਹਨਾਂ ਨੇ ਕਰਿਆ ਹੋਇਆ, ਸਾਡੇ ਕਨੈਕਸ਼ਨ ਕਰੇ ਹੋਏ ਆ ਜੀ ਬੰਦ। ਅਸੀਂ ਕਹਿੰਦੇ ਸਾਨੂੰ ਮੋਟਰਾਂ ਹੀ ਮਿਲ ਜਾਣ।
ਇਹ ਠੇਕੇ ਠੇਕੇ ਨੂੰ ਕਿੰਨਾ?
ਠੇਕੇ ਬਾਰੇ ਜੀ ਪੰਤਾਲੀ ਹਜ਼ਾਰ ਦੇ ਭਾਅ ਨੂੰ ਆ ਜੀ ਇੰਜਣ ਵਾਲੀ।
ਆ ਤੁਸੀਂ ਦੇਖ ਸਕਦੇ ਹੋ, ਇਹ ਕੱਲ ਪਰਸੋਂ ਸਪਰੇਆਂ ਕਰਕੇ ਹਟੇ ਆ ਇਹ, ਤਾਂ ਵੀ ਇਹ ਹੁਣ ਵੀਰ ਨੇ ਇੱਧਰ ਆ ਦੋ ਕਿੱਲੇ ਬਾਹਤੇ ਤੇ ਦੋ ਅੱਜ ਬਾਹਰ ਆ।
ਹੁਣ ਤੱਕ
ਪ- ਜ਼ਿਲ੍ਹਾ ਰੋਪੜ, ਪਿੰਡ ਫਤਿਹਪੁਰ, ਬਲਾਕ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ।
ਪਿੰਡ ਫਤਿਹ,
ਤੁਸੀਂ ਦੇਖ ਸਕਦੇ ਹੋ, ਜਿਹੜੀ ਸਰਕਾਰ ਦੀ ਬਾਈ ਜੀ ਉਹ ਮੰਨੂਗਾ ਡੁੱਬੂਗਾ। ਇਹ ਵੀਰ ਨੇ ਪੰਜਾਬ ਸਰਕਾਰ ਦੀ ਮੰਨੀ ਹੈ। ਇਹ ਕਿਹੜਾ ਇੱਕ ਸੌ ਇਕੱਤੀ ਪੀਆਰ ਕਿਹੜਾ?
ਇੱਕ ਸੌ ਇਕੱਤੀ, ਇੱਕ ਸੌ ਇਕੱਤੀ।
ਇੱਕ ਸੌ ਇਕੱਤੀ ਵੀ ਆ। ਭਗਵੰਤ ਮੁੱਖ ਮੰਤਰੀ ਜੀ ਨੇ ਇੱਕ ਦਿਨ ਟੀਵੀ ਪਰ ਕਿਹਾ ਤਾ ਵੀ ਤੁਸੀਂ ਇੱਕ ਸੌ ਛੱਬੀ ਹਜ਼ਾਰ ਇੱਕ ਸੌ ਇਕੱਤੀ ਖਰੀਦੇਂਗੇ ਅਸੀਂ,
ਪੀ ਆਰ ਇੱਕ ਸੌ ਇਕੱਤੀ।
ਹਾਂਜੀ,
ਤਾਂ ਕਰਕੇ ਵੀ ਇੱਕ ਸੌ ਇਕੱਤੀ ਲਿਆਂਦਾ ਜੀ, ਵੀ ਕਿਆ ਹੋ ਸਕਦਾ, ਕਿਆ ਪਤਾ ਹੋਰ ਵੀ ਨਾ ਖਰੀਦਣ ਵੀ।
ਹਾਂਜੀ,
ਆਹ ਸਾਡੇ ਨਾਲ ਆਹ ਹਾਲ ਹੋਇਆ ਜੀ ਇੱਕ ਸੌ ਇਕੱਤੀ ਦਾ।
ਚਲੋ
ਬਾਕੀ ਆਏ ਆ, ਜਿਹੜੇ ਬੀਜ ਲਾਏ ਤੇ ਆ ਉਹਨਾਂ ਪਰ ਇਹ ਬੈਨ ਕਰੀ ਜਾਂਦੇ ਆ, ਕੁਛ ਕੱਟ ਲਾਈ ਜਾਂਦੇ ਆ। ਹੁਣ ਜ਼ਿਮੀਂਦਾਰ ਜਾਵੇ ਤਾਂ ਜਾਵੇ ਕਿੱਥੇ?
ਹੂੰ
ਇਸ ਕਰਕੇ ਇਹ ਪੀ ਆਰ ਇੱਕ ਸੌ ਇਕੱਤੀ ਲਾਇਆ ਤਾਂ ਜਿਹਦਾ ਦੇਖ ਲਓ ਬਾਉਂਡ
ਰਿਜ਼ਲਟ ਤੁਸੀਂ ਦੇਖ ਸਕਦੇ ਹੋ ਸਾਰਾ। ਆਹ ਇਹ ਕਿਸੇ ਦਾ ਜੀ ਇਹੋ ਜਿਹੀ ਫਸਲ ਪਾਉਣੇ ਨੂੰ ਜੀ ਨਹੀਂ ਕਰਦਾ, ਪਰ ਕੀ ਕਰੀਏ, ਮਜਬੂਰੀ ਆ।